ਪਹਿਲੀ ਗੱਲ ਮੈਂ ਮੀਡੀਆ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਨਾਲ ਸਾਡਾ ਟਕਰਾਅ ਨਹੀਂ ਹੈ। ਸਾਡੇ ਮਨ 'ਚ ਜੋ ਗਲਤ ਫੈਸਲਾ ਕੀਤਾ ਗਿਆ, ਉਹਦਾ ਰੋਸ ਹੈ। ਰੋਸ ਤੇ ਟਕਰਾਅ ਦਾ ਬੜਾ ਫਰਕ ਹੁੰਦਾ। ਟਕਰਾਅ ਦੁਸ਼ਮਣਾਂ ਨਾਲ ਹੁੰਦਾ, ਰੋਸ ਆਪਣਿਆਂ ਤੇ ਹੁੰਦਾ। ਇਸ ਲਈ ਮੇਰੀ ਬੇਨਤੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਨੇ ਜੋ ਅੰਤਰਿਮ ਕਮੇਟੀ ਦੇ ਵਿੱਚ ਤਿੰਨੇ ਤਖਤਾਂ ਦੇ ਜਥੇਦਾਰਾਂ ਨੂੰ ਲਾਹ ਕੇ ਦੂਜਿਆਂ ਦੀ ਨਿਯੁਕਤੀ ਕੀਤੀ ਹੈ, ਇਹ ਫੈਸਲਾ ਸਰਾਸਰ ਗਲਤ ਕੀਤਾ ਗਿਆ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ, ਉਹਨੂੰ ਰੱਦ ਕੀਤਾ ਜਾਵੇ। ਔਰ 17 ਤਰੀਕ ਨੂੰ ਅੰਤਰਿਮ ਕਮੇਟੀ ਦੇ ਵਿੱਚ, ਕਿਉਂਕਿ ਜੋ ਫੈਸਲਾ ਕੀਤਾ ਜਾਂਦਾ ਉਹਦੀ ਪ੍ਰੋੜਤਾ ਕਰਕੇ ਉਹਨੂੰ ਪੱਕਾ ਕੀਤਾ ਜਾਂਦਾ। ਅੰਤਰਿਮ ਕਮੇਟੀ ਦੇ ਮੈਂਬਰ ਸੰਗਤਾਂ ਦਾ ਰੋਹ ਨਾ, ਮਤਲਬ ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ, ਸੰਗਤਾਂ ਦੇ ਰੋਹ ਤੋਂ ਆਪਣੇ ਆਪ ਨੂੰ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਪੈਣ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ, ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ। ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ ਕਿ ਜਿਹੜੇ ਤਿੰਨੇ ਸਿੰਘ ਸਹਿਬਾਨ ਲਾਹੇ ਆ, ਲਾਹ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰੋ ਔਰ ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ। ਪਹਿਲੀ ਗੱਲ ਇਹ। ਦੂਜੀ ਗੱਲ ਇਹ ਹੈ, ਸ਼੍ਰੋਮਣੀ ਕਮੇਟੀ ਸਿੰਘ ਸਹਿਬਾਨਾਂ ਨੂੰ ਲਾਉਣ ਦੀ ਔਰ ਵਿਦਾਇਗੀ ਦੇਣ ਦੀ ਇਹ ਵਿਧਾਨ ਬਣਾਵੇ, ਸਾਰੇ ਸੰਤ ਸਮਾਜ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਿੱਖ ਵਿਦਵਾਨਾਂ ਨਾਲ ਮਿਲ ਬੈਠ ਕੇ। ਜਿਹੜਾ ਮੇਨ ਸਭ ਤੋਂ ਵੱਡਾ ਪੁਆਇੰਟ ਹੈ ਨਾ, ਜਿਹਦੇ ਕਾਰਨ ਹਰ ਵਾਰੀ ਵਿਖਾਦ ਹੁੰਦਾ ਸਾਡਾ, ਹਰ ਵਾਰੀ ਵੀ ਜਥੇਦਾਰ ਲਾਓ ਜੀ, ਲਾਹ ਦਿਓ ਜੀ, ਹਰ ਸਮੇਂ ਅਸੀਂ ਟਕਰਾਅ ਦੀ ਸਥਿਤੀ 'ਚ ਖੜੇ ਹੋ ਜਾਂਦੇ ਹਾਂ। ਆਪਸ ਦੇ ਵਿੱਚ ਟਕਰਾਉਣ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੀ ਐਨਰਜੀ ਕਿੰਨੀ ਖਰਾਬ ਹੋ ਰਹੀ ਹੈ ਆਏ ਦਿਨ। ਇਸ ਲਈ ਮੇਰੀ ਬੇਨਤੀ ਹੈ ਕਿ ਉਹ ਬਣਾਓ। ਅਗਰ ਜੇ ਨਹੀਂ, ਜੇ ਇਹਨਾਂ ਨੇ ਹਠ ਧਰਮੀ ਕਰਨੀ ਹੈ, ਫਿਰ 28 ਮਾਰਚ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ, ਉਹਦੇ ਵਿੱਚ ਅਸੀਂ ਸਮੁੱਚੇ Punjab ਦੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ ਔਰ ਸੰਗਤਾਂ ਉੱਥੇ ਜਾਣਗੀਆਂ। ਅਸੀਂ ਕੋਈ ਕਿਸੇ ਤਰ੍ਹਾਂ ਦੀ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ, ਕੋਈ ਨਾਅਰੇਬਾਜ਼ੀ ਨਹੀਂ ਕਰਨੀ। ਅਸੀਂ ਬੜੀ ਸਿਆਣਪ ਨਾਲ ਔਰ ਸੰਜਮ ਦੇ ਵਿੱਚ ਇਹਨਾਂ ਮੈਂਬਰਾਂ ਨੂੰ ਅਸੀਂ ਜਵਾਬਦੇਹ ਕਰਨਾ ਕਿ ਤੁਸੀਂ ਜੋ ਗਲਤ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਉਹ ਜਨਰਲ ਇਜਲਾਸ ਵਿੱਚ ਰੱਦ ਕਰੋ। ਅਗਰ ਇਹ ਨਹੀਂ ਰੱਦ ਕਰਦੇ, ਨਹੀਂ ਉਸ ਫੈਸਲੇ ਨੂੰ ਮੰਨਦੇ, ਫਿਰ ਇਸ ਤੋਂ ਬਾਅਦ ਅਸੀਂ ਅਗਲਾ ਪ੍ਰੋਗਰਾਮ ਫੇਰ ਦਿਆਂਗੇ।
ਦੋਸ਼ ਲਾ ਰਹੇ ਕਿ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ।
ਹਾਂਜੀ।
ਉਹ ਕਹਿ ਰਹੇ ਆ, ਅਕਾਲੀ ਦਲ ਦੋਸ਼ ਲਾ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ। ਇਸ 'ਚ ਕਿੰਨੀ
ਦੇਖੋ, ਮੇਰੀ ਗੱਲ ਸੁਣੋ, ਮੈਂ ਬੜੇ ਪਿਆਰ ਨਾਲ ਜਵਾਬ ਦਊਂਗਾ। ਇਹ ਦਸਤੂਰ ਹੈ ਰਾਜਨੀਤੀ 'ਚ, ਜਿਵੇਂ ਰਾਜਨੀਤਿਕ ਲੋਕ ਇੱਕ ਦੂਜੇ ਦਾ ਵਿਰੋਧ ਕਰਦੇ ਆ ਨਾ। ਮੈਨੂੰ ਇੱਕ ਗੱਲ ਦੱਸੋ ਕਿ ਵਿਰੋਧੀਆਂ ਨੇ ਇਹਨਾਂ ਨੂੰ ਕਿਹਾ ਸੀ ਵੀ ਜਥੇਦਾਰ ਲਾਹ ਦਿਓ?
ਜਥੇਦਾਰ ਇਹਨਾਂ ਨੇ ਲਾਏ ਆ, ਤੇ ਫਿਰ ਇਹਨਾਂ ਦੇ ਖਿਲਾਫ ਸੰਗਤ ਰੋਸ ਦਾ ਪ੍ਰਗਟਾਵਾ ਵੀ ਨਹੀਂ ਕਰ ਸਕਦੀ। ਇਹ ਤੁਸੀਂ ਮਤਲਬ ਕਿ ਹਰਨਾਕਸ਼ ਵਾਂਗੂ ਬਣ ਕੇ, ਜਿਵੇਂ ਹਰਨਾਕਸ਼ ਕਰਦਾ ਸੀ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਤੁਸੀਂ ਗਲਤ ਵੀ ਕਰੀ ਜਾਓ ਤਾਂ ਵੀ ਤੁਹਾਡੀ ਹਾਂ ਚ ਹਾਂ ਹਿਲਾਈ ਜਾਈਏ, ਤੁਸੀਂ ਗੁੰਮਰਾਹ ਕਰੋ ਕੌਮ ਨੂੰ ਤਾਂ ਵੀ ਤੁਹਾਡੇ ਮਗਰ ਤੁਰੀਏ, ਤੇ ਫਿਰ ਇਹ ਤਾਂ ਭੇਡ ਚਾਲ ਹੋ ਗਈ ਨਾ। ਜਦੋਂ, ਇੱਕ ਮਿੰਟ ਹੈ, ਜਦੋਂ ਬੱਚਾ ਗਲਤੀ ਕਰਦਾ, ਮਾਂ ਤੇ ਬਾਪ ਉਹਨੂੰ ਕਹਿੰਦੇ ਨਹੀਂ, ਘੂਰਦੇ ਨਹੀਂ, ਟੋਕਦੇ ਨਹੀਂ। ਸਾਡਾ ਇਹ ਹੈ, ਸਾਡੇ ਤੇ ਦੋਸ਼ ਲਾਉਣੇ ਆ, ਜੀ ਸਦਕੇ ਲਾਓ। ਸਾਡੇ ਤੇ ਕਾਂਗਰਸੀ ਦਾ ਲਾਓ, ਬੀਜੇਪੀ ਦਾ ਲਾਓ, ਆਪ ਵਾਲਿਆਂ ਦਾ ਲਾਓ, ਜਿਹਦਾ ਲਾਉਣਾ ਲਾਓ, ਸਾਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ। ਦੋਸ਼ ਲਾਉਣ ਦਾ ਮਤਲਬ ਇਹ ਹੈ ਕਿ ਆਪਣੇ ਆਪ ਨੂੰ ਧਰਮ ਪੁੱਤਰ ਤੇ ਸੱਚਾ ਸਾਬਤ ਕਰ ਰਹੇ ਆ ਤੇ ਦੂਜਿਆਂ ਨੂੰ ਇਹ ਮਤਲਬ ਗਲਤ ਸਾਬਤ। ਐ ਕਦੇ ਗਲਤ ਸਾਬਤ ਹੋ ਜਾਊਗਾ ਕੋਈ? ਗਲਤ ਕੰਮ ਤਾਂ ਇਹਨਾਂ ਨੇ ਕੀਤਾ, ਇਸ ਕਰਕੇ ਇਹਨਾਂ ਨੂੰ ਗਲਤ ਕੰਮ ਦਾ ਜਿਹੜਾ ਖਮਿਆਜਾ ਉਹ ਭੁਗਤਣਾ ਪੈ ਰਿਹਾ। ਤੁਸੀਂ ਸੱਚ ਦੱਸੋ, ਮੀਡੀਆ ਨਾਲੋਂ ਜ਼ਿਆਦਾ ਨਹੀਂ ਲੋਕਾਂ ਦੀ ਆਵਾਜ਼ ਦਾ ਕਿਸੇ ਨੂੰ। ਤੁਸੀਂ ਸਹੀ ਦੱਸੋ ਕਿ ਦੁਨੀਆ ਦੇ ਵਿੱਚ ਰੋਸ ਹੈ ਨਹੀਂ ਇਸ ਗੱਲ ਦਾ? ਸਾਰੀ ਦੁਨੀਆ ਇਸ ਗੱਲ ਲਈ ਤਰਾਹ ਤਰਾਹ ਕਰ ਰਹੀ ਹੈ ਕਿ ਨਹੀਂ ਕਰ ਰਹੀ?